ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਅੱਜ ਕਿਹਾ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਕਿਸੇ ਦੇ ਰਾਹੀਂ ਦਬਾਅ ਬਣਾਇਆ ਜਾ ਰਿਹਾ ਹੈ ਕਿ 2 ਦਸੰਬਰ ਵਾਲਾ ਹੁਕਮਨਾਮਾ ਰੱਦ ਹੋ ਜਾਵੇ। ਉਹ ਕੌਣ ਹੈ ਜਿਸ ਦੇ ਰਾਹੀਂ ਦਬਾਅ ਬਣਾਇਆ ਜਾ ਰਿਹਾ ਹੈ ਤੇ ਉਹਨਾਂ ਨੇ ਨਾਮ ਵੀ ਲਿਆ, ਉਸ ਦੇ ਬਾਰੇ ਗੱਲ ਕਰਾਂਗੇ। ਤੇ ਕੀ ਸੰਭਾਵਨਾ ਹੈ ਕਿ ਜੋ ਪਾਬੰਦੀ ਲਗਾਉਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ, 11 ਤਰੀਕ ਦੇ ਇਜਲਾਸ ਜੋ 5 ਮੈਂਬਰੀ ਕਮੇਟੀ ਦਾ ਹੋਣਾ, ਕੀ ਹੋਵੇਗਾ, ਇਸ ਤੇ ਚਰਚਾ ਕਰਾਂਗੇ। ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਵੀ ਅੱਜ ਸੁਣਵਾਈ ਹੋਈ ਹੈ, ਉਹਨਾਂ ਦੀ ਨਿਆਂਇਕ ਹਿਰਾਸਤ ਅੱਜ ਖਤਮ ਹੋਈ, ਵੀਡੀਓ ਕਾਨਫਰੰਸ ਰਾਹੀਂ ਸੁਣਵਾਈ ਹੋਈ, ਅੱਗੇ ਕੀ ਕੁਝ ਹੋਇਆ ਇਸ ਦੇ ਉੱਤੇ ਗੱਲਬਾਤ ਕਰਾਂਗੇ। ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਸਿੰਘ ਨੂੰ ਐਸਜੀਪੀਸੀ ਦੇ ਵੱਲੋਂ ਕਮੇਟੀ ਚੋਂ ਹਟਾ ਦਿੱਤਾ ਗਿਆ। ਇਹਨਾਂ ਸਾਰੇ ਮੁੱਦੇ ਤੇ ਚਰਚਾ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਕਿ ਜੋ ਉਹਨਾਂ ਨੇ ਅੱਜ ਬਿਆਨ ਦਿੱਤਾ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਦਬਾਅ ਬਣਾਇਆ ਜਾ ਰਿਹਾ ਪਰਮਜੀਤ ਸਿੰਘ ਸਰਨਾ ਦੇ ਰਾਹੀਂ ਕਿ 2 ਦਸੰਬਰ ਦਾ ਹੁਕਮਨਾਮਾ ਰੱਦ ਕਰ ਦੋ ਤੇ ਨਾਲ ਹੀ ਜੋ 11 ਅਗਸਤ ਨੂੰ 5 ਮੈਂਬਰੀ ਕਮੇਟੀ ਨੇ ਇਜਲਾਸ ਕਰਨਾ, ਉਸ ਦੇ ਉੱਤੇ ਪਾਬੰਦੀਆਂ ਲਗਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਕੀ ਲੱਗਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜੋ ਜਥੇਦਾਰ ਨੇ ਉਹ ਬਾਦਲਾਂ ਦਾ ਹੁਕਮ ਮੰਨਣਗੇ? ਕੀ ਹੋਵੇਗਾ? ਜੋ ਕਹਿ ਰਹੇ ਨੇ ਕਿ ਦਬਾਅ ਬਣਾਇਆ ਜਾ ਰਿਹਾ, ਉਹ ਦਬਾਅ ਦੇ ਵਿੱਚ ਆ ਕੇ ਅਜਿਹਾ ਕੋਈ ਕਦਮ ਚੁੱਕ ਸਕਦੇ ਨੇ?
ਜਿੱਥੋਂ ਤੱਕ ਆਪਾਂ ਗੱਲ ਕਰ ਲਈਏ ਜਿਹੜੇ ਹੁਕਮਨਾਮਾ ਰੱਦ ਕਰਨ ਦੀ, ਇਹ ਪੋਸੀਬਿਲਿਟੀ ਨਹੀਂ। ਇਹ ਪੋਸੀਬਿਲਿਟੀ ਇਸ ਕਰਕੇ ਨਹੀਂ, ਪਹਿਲਾਂ ਹੁਕਮਨਾਮਾ ਰੱਦ ਕਰਕੇ ਜਿਹੜੇ ਬਾਦਲ ਕੇ ਉਹ ਨਜ਼ਾਰਾ ਵੇਖ ਚੁੱਕੇ ਨੇ
ਜੀ।
ਸੌਦਾ ਸਾਹਿਬ ਤੇ ਜਿਹੜੀ ਹੁਕਮਨਾਮਾ ਇਹਨਾਂ ਨੇ ਰੱਦ ਕਰਕੇ ਮਾਫੀ ਦਿੱਤੀ ਸੀ ਤੇ ਉਹਦੇ ਸਿੱਟੇ ਕੀ ਨਿਕਲੇ ਸੀ? ਇਹਨਾਂ ਨੂੰ ਉਹ ਨਹੀਂ ਭੁੱਲਣਾ ਚਾਹੀਦਾ ਵੀ ਇਹਦੇ ਸਿੱਟੇ ਵੀ ਮਾੜੇ ਨਿਕਲਣਗੇ। 2 ਦਸੰਬਰ ਦਾ ਹੁਕਮਨਾਮਾ ਦੁਨੀਆ ਭਰ ਦੇ ਵਿੱਚ ਇਸ ਵੇਲੇ ਚਰਚਾ ਦਾ ਵਿਸ਼ਾ ਵਾ
ਜੀ।
ਹਰਿਆਣੇ ਦਾ ਇੱਕ ਐਕਟਰ, ਉਹਨੇ ਬਕਾਇਦਾ ਤੌਰ ਤੇ ਇੱਕ ਸ਼ਾਦੀ ਕਰਾਈ, ਦੂਜੀ ਕਰਾਈ, ਦੂਜੀ ਜਿਹੜੀ ਸੀ ਹਿੰਦੂ ਕੁੜੀ ਸੀ, ਹਿੰਦੂ ਕੁੜੀ ਨੇ ਕੋਈ ਅਵਗਿਆ ਕੀਤੀ ਤੇ ਹਰਿਦੁਆਰ ਦੇ ਪਾਂਡਿਆਂ ਨੂੰ ਉੱਥੇ ਸੱਦ ਲਿਆ ਉਹਨੂੰ। ਇਸੇ ਪੈਟਰਨ ਤੇ ਹੀ, ਅਕਾਲ ਤਖਤ ਦੇ ਪੈਟਰਨ ਦੇ ਤੇ ਉਹਨੂੰ ਸਜ਼ਾ ਲਾਈ ਤੇ ਉੱਥੇ ਉਹ ਝਾੜੂ ਫੇਰਦੀ ਸੀ ਉੱਥੇ ਉਹਨਾਂ ਦੀ ਜਿਹੜੀ ਸੀ ਡੇਰੇ ਦੇ ਵਿੱਚ। ਇਸੇ ਤਰ੍ਹਾਂ ਵਾਲਮੀਕੀ ਭਾਈਚਾਰਾ ਅੰਮ੍ਰਿਤਸਰ ਦੇ ਵਿੱਚ, ਵੈਸਟ ਅੰਮ੍ਰਿਤਸਰ ਤੋਂ ਜਿਹੜਾ ਐਮਐਲਏ ਆ ਜਸਬੀਰ ਸਿੰਘ ਸੰਧੂ, ਉਹ ਹੈਗਾ ਆਮ ਆਦਮੀ ਪਾਰਟੀ ਦਾ, ਤੇ ਉਹਨੇ ਇੱਕ ਪੋਸਟਰ ਲਾਇਆ। ਪੋਸਟਰ ਤੇ ਵਾਲਮੀਕੀ ਜੀ ਦੀ ਤਸਵੀਰ ਤੇ ਨਾਲ ਥੱਲੇ ਝਾੜੂ ਦੀ ਤਸਵੀਰ ਨਾਲ ਆਪਣੀ ਤਸਵੀਰ ਲਾਈ ਸੀ ਤੇ ਵਾਲਮੀਕ ਭਾਈਚਾਰੇ ਜਿਹੜੇ ਸਾਧੂ ਸੰਤ ਸੀ ਉਹਨਾਂ ਐਕਸ਼ਨ ਲਿਆ
ਜੀ,
ਤਲਬ ਕੀਤਾ ਤੇ ਬਕਾਇਦਾ ਤੌਰ ਤੇ ਉਹਨੂੰ ਵੀ ਸਜ਼ਾ ਲਾਈ। ਉਹਨਾਂ 'ਚ ਸਜ਼ਾ ਦੀ ਆ, ਸਾਡੇ 'ਚ ਤਨਖਾਹ ਦੀ ਆ। ਤਨਖਾਹ ਤੇ ਸਜ਼ਾ 'ਚ ਫਰਕ ਹੁੰਦਾ
ਜੀ।
ਇਸ ਕਰਕੇ ਇਹਨਾਂ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਵੀ ਜੇ 2 ਦਸੰਬਰ ਦੇ ਹੁਕਮਨਾਮੇ ਤੇ ਕਿਸੇ ਪ੍ਰਕਾਰ ਦੀ ਕਿੰਤੂ ਪਰੰਤੂ ਕੀਤੀ, ਜਿਹਨੇ ਵੀ ਕੀਤੀ, ਉਹ ਯਾਦ ਰੱਖੇ ਫਿਰ ਉਹਦਾ ਅਸਰ ਕੀ ਹੋਏਗਾ। ਇਤਿਹਾਸ ਨੂੰ ਉਲਟਾ ਪੁਲਟਾ ਕਰਨ ਦੀ ਇਜਾਜ਼ਤ ਨਹੀਂ ਦੇਣਗੀ ਸਿੱਖ ਕੌਮ ਕਦੇ ਵੀ। ਤੇ 2 ਦਸੰਬਰ ਦਾ ਹੁਕਮਨਾਮਾ ਇਤਿਹਾਸਕ ਸਿੱਧ ਹੋਇਆ ਸੀਗਾ ਵੀ ਦੁਨੀਆ ਭਰ 'ਚ ਚਰਚਾ ਸੀ ਵੀ ਸਿੱਖ ਕਿੰਨੇ ਵਡਭਾਗੇ ਨੇ, ਆਪਣੇ ਫੈਸਲੇ ਆਪ ਕਰ ਲੈਂਦੇ। ਪੰਜ ਵਿਅਕਤੀ ਖੜੇ ਆ ਤੇ ਇੱਕ ਸਾਬਕਾ ਡਿਪਟੀ ਮੁੱਖ ਮੰਤਰੀ ਅੱਗੇ ਗਲ 'ਚ ਪੱਲਾ ਪਾ ਕੇ ਖੜਾ ਉਹਨਾਂ ਨੇ ਅਗਲੇ ਪਾਸੇ। ਬੜੀ ਵੱਡੀ ਇਤਿਹਾਸਕ ਘਟਨਾ ਸੀ, ਲੇਕਿਨ ਇਹਨਾਂ ਨੂੰ ਇਹ ਹਜਮ ਨਹੀਂ ਹੋਈ। ਇਹ ਇਹਨਾਂ ਦਾ ਇਤਿਹਾਸ ਗਵਾਹ ਵਾ ਅਕਾਲੀਆਂ ਦਾ। ਜਦੋਂ ਵੀ ਅਕਾਲ ਤਖਤ ਤੋਂ ਕਿਸੇ ਅਕਾਲੀ ਲੀਡਰ ਦੇ ਖਿਲਾਫ ਕਿਸੇ ਪ੍ਰਕਾਰ ਦਾ ਹੁਕਮਨਾਮਾ ਜਾਰੀ ਹੋਇਆ, ਉਦੋਂ ਉਦੋਂ ਹੀ ਜਥੇਦਾਰਾਂ ਦੀ ਛੁੱਟੀ ਹੁੰਦੀ ਰਹੀ।
ਜੀ।
ਇਹ ਪਹਿਲੀ ਨਹੀਂ ਹੈਗੀ ਕੋਈ। ਲੇਕਿਨ ਉਸ ਚੀਜ਼ ਨੇ ਵੀ ਇਹਨਾਂ ਦੇ ਵਕਾਰ ਨੂੰ ਹੋਰ ਢਾਹ ਲਾਈ ਅਕਾਲੀ ਦਲ ਨੂੰ, ਜਿਹੜਾ ਅੱਜ ਹਾਸ਼ੀਏ ਤੇ ਅਕਾਲੀ ਦਲ ਹੈ ਨਾ, ਉਹਨੂੰ ਹੋਰ ਢਾਹ ਲਾਈ।
ਬਿਲਕੁਲ।
ਗਿਆਨੀ ਹਰਪ੍ਰੀਤ ਸਿੰਘ ਕੀ ਕਹਿੰਦੇ ਨੇ? ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਇਹ ਖਦਸ਼ਾ ਪ੍ਰਗਟ ਕੀਤਾ ਵੀ 2 ਦਸੰਬਰ 2024 ਨੂੰ ਜਿਹੜਾ ਹੁਕਮਨਾਮਾ ਜਾਰੀ ਹੋਇਆ ਸੀਗਾ, ਉਹਨੂੰ ਨੇਸਤੋ ਨਾਬੂਦ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਨੇ ਤੇ ਪਰਮਜੀਤ ਸਿੰਘ ਸਰਨਾ ਬਕਾਇਦਾ ਤੌਰ ਤੇ ਭਾਈ ਕੁਲਦੀਪ ਸਿੰਘ ਗੜਗੱਜ ਦੇ ਉੱਤੇ ਜਿਹੜਾ ਵਾ ਉਹ ਪ੍ਰੈਸ਼ਰ ਪਾ ਰਹੇ।
ਹੂੰ।
ਚਲੋ ਕਰ ਦਿਓ ਰੱਦ, ਲੇਕਿਨ ਇਹਨਾਂ ਦਾ ਸਾਈਨ ਕੌਣ ਕਰੂਗਾ? ਜਿਹੜੇ ਬਾਕੀ ਚਾਰ ਗ੍ਰੰਥੀ ਹੋਣਗੇ, ਕਿਹੜੇ ਹੋਣਗੇ, ਕਿਹੜੇ ਸਾਈਨ ਕਰਨਗੇ, ਕਿਹੜੇ ਮੌਤ ਨੂੰ ਮਾਸੀ ਆਖਣਗੇ?
ਬਿਲਕੁਲ।
ਅੱਜ ਤੱਕ ਗਿਆਨੀ ਗੁਰਮੁਖ ਸਿੰਘ ਨੇ ਭਾਵੇਂ ਅਕਾਲ ਤਖਤ ਤੇ ਪੇਸ਼ ਹੋ ਕੇ ਤਨਖਾਹ ਵੀ ਲਵਾ ਲਈ, ਮਾਫੀ ਮੰਗ ਲਈ, ਲੇਕਿਨ ਸੰਗਤ ਉਹਨੂੰ ਮਾਫੀ ਦੇਣ ਲਈ ਤਿਆਰ ਨਹੀਂ।
ਜੀ।
ਗਿਆਨੀ ਗੁਰਬਚਨ ਸਿੰਘ ਹੋਰਾਂ ਦੀ ਅਜੇ ਤੱਕ ਮਾਫੀ ਨਹੀਂ ਮਿਲੀ ਉਹਨਾਂ ਨੂੰ, ਪਿੱਟ ਕੇ ਮਰ ਗਏ ਨੇ ਅਕਾਲ ਤਖਤ ਤੇ ਵੀ ਮੈਨੂੰ ਵੀ ਤਨਖਾਹ ਲਓ ਤੇ ਮੈਨੂੰ ਸੁਰਖਰੂ ਕਰੋ।
ਹੂੰ।
ਅਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਗਿਆਨੀ ਇਕਬਾਲ ਸਿੰਘ ਨੇ ਪੇਸ਼ ਹੋ ਕੇ ਹੱਥ ਜੋੜ ਕੇ ਗਲ 'ਚ ਪੱਲਾ ਪਾ ਕੇ ਤਨਖਾਹ ਲਾ ਲਈ, ਲੇਕਿਨ ਫੇਰ ਵੀ ਸੰਗਤ ਨੇ ਉਹਨਾਂ ਨੂੰ ਮਾਫੀ ਨਹੀਂ ਦਿੱਤੀ।
ਜੀ।
ਤੇ ਗਿਆਨੀ ਰਘਬੀਰ ਸਿੰਘ ਹੋਰੀਂ ਇਹ ਉਸ ਹੁਕਮਨਾਮੇ ਦਸਤਖਤ ਸੀ ਜਦੋਂ ਹੁਕਮਨਾਮਾ ਵਾਪਸ ਲਿਆ ਵਾ। ਜਿਹੜਾ ਕੀਤਾ ਸੀ ਉਹਦੇ ਵਿੱਚ ਗਿਆਨੀ ਇੱਕ ਹੈਗੇ ਸੀ ਸਾਈਨ ਮੱਲ ਸਿੰਘ ਹੋਰੀਂ, ਇਹ ਦੁਨੀਆ ਤੇ ਨਹੀਂ ਰਹੇ। ਇੱਕ ਹਜੂਰ ਸਾਹਿਬ ਦਾ ਜਥੇਦਾਰ ਸੀ, ਉਹਦੇ ਸਾਈਨ ਸੀਗੇ, ਉਹਨਾਂ ਦਾ ਮੀਤ ਜਥੇਦਾਰ ਸੀ। ਔਰ ਉਹਨਾਂ ਨੇ ਉਸੇ ਦਿਨ ਹੀ ਕਹਿ ਦਿੱਤਾ ਸੀ ਵੀ ਇਹ ਸਾਨੂੰ ਸੱਦ ਕੇ ਉੱਥੇ ਗਲਤ ਕੰਮ ਕਰਾਉਂਦੇ, ਅੱਜ ਤੋਂ ਬਾਅਦ ਅਸੀਂ ਇਹਨਾਂ ਦੀਆਂ ਮੀਟਿੰਗਾਂ 'ਚ ਭਾਗ ਨਹੀਂ ਲਵਾਂਗੇ, ਤੇ ਮੁੜ ਕੇ ਉਹ ਆਏ ਵੀ ਨਹੀਂ ਗੇ। ਇਸ ਕਰਕੇ ਪਰਮਜੀਤ ਸਿੰਘ ਸਰਨੇ ਨੇ ਅੱਗੇ ਵੀ ਕੋਈ ਚੱਜ ਦਾ ਕੰਮ ਨਹੀਂ ਕੀਤਾ।
ਤੇ ਜੇ ਇਹਨੇ ਹੁਣ ਵੀ ਕੋਈ ਇੱਥੇ ਗੜਬੜ ਕਰਨ ਦੀ ਕੋਸ਼ਿਸ਼ ਕੀਤੀ ਤੇ ਸਿੱਖ ਮੁੜ ਕੇ ਪੰਜਾਬ 'ਚ ਨਹੀਂ ਵੜਨ ਦੇਣਗੇ, ਸ਼ੰਭੂ ਬਾਰਡਰ ਨਹੀਂ ਕ੍ਰਾਸ ਕਰਨ ਦੇਣਗੇ। ਹਸ਼ਰ ਗਿਆਨੀ ਕੁਲਦੀਪ ਸਿੰਘ ਦਾ ਹੋਣਾ, ਉਹ ਤੇ ਇੱਕ ਵੱਖਰਾ ਹੋਣਾ ਹੀ ਹੋਣਾ।
ਜੀ।
ਇਸ ਕਰਕੇ 2 ਦਸੰਬਰ ਦੇ ਹੁਕਮਨਾਮੇ ਨੂੰ ਛੇੜਿਆ ਜਾਣਾ ਇੰਨਾ ਸੌਖਾ ਨਹੀਂ। ਜੇ ਤੁਸੀਂ ਇਸ 5 ਮੈਂਬਰੀ ਕਮੇਟੀ ਦੀ ਪ੍ਰਕਿਰਿਆ ਤੇ ਕਿਸੇ ਪ੍ਰਕਾਰ ਦੀ ਰੋਕ ਲਾਉਂਦੇ ਤੇ ਉਹ ਵੀ 2 ਦਸੰਬਰ ਦੇ ਹੁਕਮਨਾਮੇ ਦੀ ਉਲੰਘਣਾ ਹੋਵੇਗੀ।
ਬਿਲਕੁਲ।
ਇਸ ਕਰਕੇ ਜਿਹੜੀ ਉਹਨਾਂ ਦੀ ਡਿਊਟੀ ਲੱਗੀ ਆ, ਉਹਨਾਂ ਨੂੰ ਪੂਰੀ ਕਰ ਲੈਣ ਦਿਓ। ਕਿਉਂ ਜੋ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ ਵਾ ਵੀ ਪਰਮਜੀਤ ਸਿੰਘ ਸਰਨੇ ਨੇ ਕਿਹਾ ਵੀ ਇਹਨਾਂ ਦਾ ਹੁਕਮਨਾਮਾ ਰੱਦ ਕੀਤਾ ਜਾਵੇ ਤੇ ਭਰਤੀ ਨੇਸਤੋ ਨਾਬੂਦ ਕੀਤੀ ਜਾਵੇ। ਇਹ ਪੋਸੀਬਲ ਕਿਸੇ ਵੀ ਸੂਰਤ ਨਹੀਂ ਹੈਗਾ। ਗਿਆਨੀ ਕੁਲਦੀਪ ਸਿੰਘ ਗੜਗੱਜ ਆਪਣੇ ਲੈਵਲ ਤੇ ਕੁਝ ਕਰਦੇ ਮੈਨੂੰ ਪਤਾ ਨਹੀਂ, ਲੇਕਿਨ ਇਹਦੇ ਨਾਲ ਚਾਰ ਬੰਦੇ ਹੋਰ ਕੋਈ ਵੀ ਦਸਤਖਤ ਕਰਨ ਲਈ ਤਿਆਰ ਨਹੀਂ ਹੋਣਗੇ ਤੇ ਅਸੀਂ ਹੁਕਮਨਾਮਾ ਰੱਦ ਕਰਦੇ ਹਾਂ। ਜਿਹਨੇ ਕੀਤਾ ਲੋਕਾਂ ਨੇ ਉਹਦੇ ਘਰ ਤੱਕ ਪਹੁੰਚ ਜਾਣਾ। ਤੇ ਗਿਆਨੀ ਕੁਲਦੀਪ ਸਿੰਘ ਦੇ ਪੁਤਲੇ ਫਿਰ ਉਸੇ ਤਰ੍ਹਾਂ ਹੀ ਸੜਨਗੇ ਜਿਸ ਤਰੀਕੇ ਨਾਲ ਬਕਾਇਦਾ ਤੌਰ ਤੇ ਗਿਆਨੀ ਗੁਰਬਚਨ ਸਿੰਘ ਦੇ ਸੜੇ ਸੀ ਤੇ ਹੱਥ ਜੋੜ ਕੇ ਛੱਡ ਕੇ ਭੱਜਾ ਸੀ ਅਕਾਲ ਤਖਤ ਤੋਂ ਵੀ ਮੇਰੇ ਕੋਲ ਅਸਤੀਫਾ ਲੈ ਲਓ। ਆਖਰਕਾਰ ਦੇਣਾ ਕਹਿਤਾ, ਮੈਂ ਤੁਹਾਨੂੰ ਅਸਤੀਫਾ ਦੇ ਦਿੱਤਾ, ਸਾਲ ਹੋ ਗਿਆ ਤੁਸੀਂ ਮੈਨੂੰ ਤੇ ਮੈਂ ਚੱਲਿਆ ਘਰ ਨੂੰ। ਪ੍ਰੈਸ ਕਾਨਫਰੰਸ ਕਰ ਫਿਰ ਉਹਨੂੰ ਕਿਹਾ ਸੀ ਵੇਟ ਕਰ ਇੱਕ ਦੋ ਦਿਨ। ਤੇ ਗਿਆਨੀ ਗੜਗੱਜ ਨੂੰ ਤਾਂ ਜੇ ਪ੍ਰਵਾਨਗੀ ਨਹੀਂ ਮਿਲੀ ਜਥੇਦਾਰ ਦੀ, ਸਿਰਾਂ ਤੇ ਚੁੰਨੀਆਂ ਬੰਨ੍ਹ ਕੇ ਸਰੋਪੇ ਨਹੀਂ ਦਿੱਤੇ ਜਾਂਦੇ, ਸਿਰਾਂ ਦੇ ਉੱਤੇ ਦਸਤਾਰ ਸਜਾ ਕੇ ਸਰੋਪੇ ਦਿੱਤੇ ਜਾਂਦੇ ਤੇ ਮਰਿਆਦਾ ਅਨੁਸਾਰ ਦਿੱਤੇ ਜਾਂਦੇ
ਜੀ।
ਜੀ।
ਬਿਲਕੁਲ ਭੱਟੀ ਸਾਹਿਬ, ਗਿਆਨੀ ਗੜਗੱਜ ਜਿਹੜੇ ਨੇ ਹੁਣ ਤੱਕ ਤੇ 2 ਦਸੰਬਰ ਦੇ ਹੁਕਮਨਾਮੇ ਨੂੰ ਲੈ ਕੇ ਜਾਂ ਪੰਜ ਮੈਂਬਰੀ ਕਮੇਟੀ ਨੂੰ ਲੈ ਕੇ ਕੋਈ ਬਿਆਨ ਤਾਂ ਉਹਨਾਂ ਨੇ ਖਾਸ ਦਿੱਤਾ ਨਹੀਂ, ਬਚ ਕੇ ਨਿਕਲਦੇ ਹੋਏ ਨਜ਼ਰ ਆਉਂਦੇ ਨੇ। ਪਰ ਆਉਂਦੇ ਦਿਨਾਂ ਨੂੰ ਹੁਣ 11 ਅਗਸਤ ਨੂੰ ਜੋ ਇਜਲਾਸ ਉਹਨਾਂ ਨੇ ਕਰਨਾ ਹੈ, ਦੇਖਦੇ ਹਾਂ ਹੁੰਦਾ ਆ ਕੀ ਹੁੰਦਾ ਆ, ਉਸ ਨੂੰ ਲੈ ਕੇ ਜੋ ਹਲਚਲ ਮਚੀ ਹੋਈ ਹੈ, ਕੀ ਕੁਝ ਹੁੰਦਾ, ਇਹ ਤਾਂ ਹੁਣ ਆਉਂਦੇ ਦਿਨਾਂ ਨੂੰ ਹੀ ਪਤਾ ਲੱਗੇਗਾ। ਭੱਟੀ ਸਾਹਿਬ, ਇੱਕ ਰਣਜੀਤ ਸਿੰਘ ਗਿੱਲ ਜੋ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਉਹਨਾਂ ਨੇ ਭਾਜਪਾ ਜੁਆਇਨ ਕਰ ਲਈ ਹੈ ਤੇ ਇੰਨੀ ਕਾਹਲੀ ਚ ਮੈਂ ਕਹਿੰਦੀ ਜੁਆਇਨ ਕੀਤੀ ਹੈ ਕਿ ਨਾ ਉੱਥੇ ਜਾਖੜ ਸੀਗੇ ਤੇ ਨਾ ਹੀ ਅਸ਼ਵਨੀ ਸ਼ਰਮਾ ਸੀਗੇ। ਚਲੋ ਜਾਖੜ ਦੇ ਇੱਕ ਪਾਸੇ ਅਸੀਂ ਮੰਨ ਲੈਂਦੇ ਹਾਂ ਕਿ ਭਾਜਪਾ ਨੇ ਖੂੰਜੇ ਹੀ ਲਾਇਆ ਹੋਇਆ ਹੈ ਤੇ ਵਰਕਿੰਗ ਪ੍ਰਧਾਨ ਨੂੰ ਤਾਂ ਹੋਣਾ ਚਾਹੀਦਾ ਸੀ, ਜੋ ਕਿ ਹੁਣ ਇੱਕ ਫਰੰਟ ਫੁੱਟ ਤੇ ਨਜ਼ਰ ਆਉਂਦੇ ਨੇ ਅਸ਼ਵਨੀ ਸ਼ਰਮਾ, ਉਹ ਵੀ ਨਹੀਂ ਸੀਗੇ। ਤੇ ਇਹ ਜਿਹੜੀ ਜੁਆਇਨਿੰਗ ਹੈ ਇਹ ਹਰਿਆਣੇ ਦੇ ਸੀਐਮ ਨਾਇਬ ਸੈਣੀ ਦੇ ਵੱਲੋਂ ਕਰਵਾਈ ਗਈ, ਅਜਿਹਾ ਕਿਉਂ? ਤੇ ਇਸ ਦੇ ਨਾਲ ਹੀ ਇਹ ਵੀ ਜੋੜ ਦਿਓ ਕਿ ਰਣਜੀਤ ਸਿੰਘ ਗਿੱਲ ਦੀ ਜੁਆਇਨਿੰਗ ਦੇ ਨਾਲ ਹੀ ਜੋ ਵਿਜੀਲੈਂਸ ਦੀ ਰੇਡ ਹੋਈ ਹੈ ਤੇ ਮਜੀਠੀਆ ਦੇ ਨਾਲ ਕੀ ਸੰਬੰਧ ਨੇ ਜੋ ਇਹ ਰੇਡ ਅਚਾਨਕ ਭਾਜਪਾ ਦੇ ਜੁਆਇਨ ਹੁੰਦੇ ਹੀ ਹੋਵੇ ਉਹਨਾਂ ਦੇ ਘਰ ਤੇ?
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਜਦੋਂ ਅਕਾਲੀ ਦਲ ਛੱਡਿਆ ਸੀ ਨਾ ਰਣਜੀਤ ਸਿੰਘ ਗਿੱਲ ਨੇ, ਭਰੇ ਮਨ ਨਾਲ ਛੱਡਿਆ ਸੀ, ਖੁਸ਼ੀ ਨਾਲ ਨਹੀਂ ਸੀ ਛੱਡਿਆ, ਕਿਉਂਕਿ ਇਹਦੇ ਤੇ ਇਨਕਮ ਟੈਕਸ ਦੇ ਰੇਡ ਹੋਏ ਸੀ। ਇਹਨੂੰ ਪਤਾ ਸੀ ਕਿਤੇ ਫਸ ਜਾਵਾਂਗੇ, ਤੇ ਇਹਨੇ ਉਦੋਂ ਫੈਸਲਾ ਕੀਤਾ ਸੀ ਵੀ ਮੈਂ ਅਕਾਲੀ ਦਲ ਛੱਡ ਕੇ ਭਾਜਪਾ ਜੁਆਇਨ ਕਰਨਾ, ਮੇਰਾ ਬਚਾਅ ਹੋ ਜਾਊਗਾ, ਕਿਉਂ ਭਾਜਪਾ ਕੋਲ ਇੱਕ ਬੜੀ ਵੱਡੀ ਮਸ਼ੀਨ ਪਈ ਆ ਜਿਹਦੇ ਵਿੱਚ ਸਬੂਤਾ ਹੀ ਬੰਦਾ ਪਾ ਦਿੰਦੇ ਤੇ ਦੂਜੇ ਪਾਸੇ ਉਹ ਸਾਫ਼ ਸੁਥਰਾ ਹੋ ਕੇ ਬਾਹਰ ਨਿਕਲ ਆਉਂਦਾ। ਜਿਹੜੇ ਬੰਦੇ ਤੇ 70,000 ਕਰੋੜ ਦੇ ਇਹਨਾਂ ਨੇ ਦੋਸ਼ ਲਾਏ ਅਜੀਤ ਪਵਾਰ ਦੇ ਉੱਤੇ, ਤੇ ਉਹਨੂੰ ਫਿਰ ਡਿਪਟੀ ਮੁੱਖ ਮੰਤਰੀ ਕਿਉਂ ਬਣਾਇਆ ਗਿਆ ਜੀ?
ਜੀ।
ਸ਼ਿੰਦੇ ਤੇ ਦੋਸ਼ ਲਾਏ, ਉਹਨੂੰ ਮੁੱਖ ਮੰਤਰੀ ਬਣਾਇਆ ਗਿਆ। ਜਿਹੜੀਆਂ ਇਹ ਕਰਤੂਤਾਂ ਕਰ ਰਹੇ ਨਾ ਬੀਜੇਪੀ ਵਾਲੇ, ਇਹ ਆਪਣੇ ਵਾਸਤੇ ਅਗਾਂਹ ਕੰਡੇ ਬੀਜ ਰਹੇ ਨੇ। ਸਦਾ ਸਰਕਾਰਾਂ ਨਹੀਂ ਰਹਿੰਦੀਆਂ। ਜਿੱਦਣ ਸਰਕਾਰ ਬਦਲੀ, ਉਦੋਂ ਜਿਨ੍ਹਾਂ ਦੀ ਇੱਕ ਇੱਕ ਦੀ ਹਾਲਤ ਹੋਣੀ, ਉਹ ਸਭ ਨੂੰ ਪਤਾ। ਫਿਰ ਜਿਹੜੀ ਐਮਰਜੈਂਸੀ ਜੋ ਕੁਝ ਹੋਇਆ, ਉਹ ਕੁਝ ਇਹਨਾਂ ਨੂੰ ਹੋਣਾ। ਹੁਣ ਗਿੱਲ ਨੇ ਕੀ ਕੀਤਾ ਵੀ ਛੱਡ ਕੇ ਇਹਨੇ ਭਾਜਪਾ ਜੁਆਇਨ ਕਰਨੀ ਸੀ, ਲੇਕਿਨ ਬਿੱਲੀ ਦੇ ਭਾਗਾਂ ਨੂੰ ਕਹਿੰਦੇ ਛਕਾਲਾ ਟੁੱਟ ਗਿਆ ਤੇ ਦੁੱਧ ਪੀ ਗਈ। ਇਹਨੇ ਸੋਚਿਆ ਵੀ ਉਦੋਂ ਅਗਲੇ ਦਿਨ ਜਿਹੜਾ ਸੀ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ, ਉਹਦਾ ਚਰਚਾ ਹੋ ਗਿਆ ਵੀ ਉਹਨੇ ਆਪਣੇ ਐਮਐਲਏਸ਼ਿਪ ਤੋਂ ਅਸਤੀਫਾ ਦੇ ਦਿੱਤਾ, ਤੇ ਇਹਨੇ ਸੋਚਿਆ ਲਓ ਜੀ ਗੱਲ ਬਣ ਗਈ। ਏਪੀ ਢਿੱਲੋਂ ਨੇ ਅਕਾਲੀ ਦਲ ਛੱਡਿਆ ਸੀ, ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਜਿਹੜਾ ਕਦੀ ਐਮਐਲਏ ਬਣਿਆ ਸੀ ਤੇ ਉਹਨੂੰ ਆਮ ਆਦਮੀ ਪਾਰਟੀ ਨੇ ਐਮਐਲਏ ਬਣਾਤਾ ਗਿੱਦੜਬਾਹਾ।
ਜੀ।
ਇਸੇ ਤਰ੍ਹਾਂ ਇਹਨਾਂ ਸੁਪਨਾ ਲਿਆ ਸੀ ਵੀ ਦੋ ਵਾਰੀ ਮੈਂ ਹਾਰ ਗਿਆ, ਜੇ ਇਹਦਾ ਅਸਤੀਫਾ ਮਨਜ਼ੂਰ ਹੁੰਦਾ ਵਾ ਤੇ ਮੈਂ ਇੱਥੇ ਤੌਰ ਤੇ ਚੋਣ ਲੜ ਕੇ ਆਮ ਆਦਮੀ ਤੇ ਐਮਐਲਏ ਬਣ।
ਹੂੰ।
ਲੇਕਿਨ ਉਹਨਾਂ ਦੀਆਂ ਆਸਾਂ ਤੇ ਪਾਣੀ ਉਸ ਵੇਲੇ ਫੈਲ ਗਿਆ ਕਿ ਬਿੱਲੀ ਦੇ ਭਾਗਾਂ ਨੂੰ ਛਕਾਲਾ ਤਾਂ ਟੁੱਟਾ ਸੀ, ਲੇਕਿਨ ਜਿਹੜਾ ਹੈਗਾ ਸੀ ਕਾੜ੍ਹਨਾ ਉਹ ਖਾਲੀ ਸੀ, ਉਹ 'ਚ ਦੁੱਧ ਨਹੀਂ ਸੀ ਹੈਗਾ। ਕਿਉਂ ਬੀਬੀ ਅਨਮੋਲ ਗਗਨ ਮਾਨ ਜੇ ਕਿਤੇ ਸਪੀਕਰ ਨੂੰ ਆਪਣਾ ਅਸਤੀਫਾ ਦਿੰਦੀ ਫਿਰ ਇਹਦੀ ਕਹਿੰਦੇ ਵਾਕਿਆ ਸਿੰਸੀਅਰ ਆ, ਉਹਨੇ ਆਪਣੇ ਪ੍ਰਧਾਨ ਨੂੰ ਅਸਤੀਫਾ ਦਿੱਤਾ ਸੀ। ਜੇ ਤੁਸੀਂ ਵਿਧਾਨ ਸਭਾ ਦੀ ਮੈਂਬਰੀ ਤੋਂ ਅਸਤੀਫਾ ਦੇਣਾ ਤੇ ਤੁਹਾਨੂੰ ਸਪੀਕਰ ਦੇ ਸਨਮੁਖ ਜਾਤੀ ਤੌਰ ਤੇ ਪੇਸ਼ ਹੋ ਕੇ ਅਸਤੀਫਾ ਦੇਣਾ ਪਊ, ਨਾ ਕਿ ਪੋਸਟ ਰਾਹੀਂ ਭੇਜਿਆ ਅਸਤੀਫਾ ਪ੍ਰਵਾਨ ਹੋਊ। ਇਸ ਕਰਕੇ ਉਹਨੇ ਅਸਤੀਫਾ ਵਾਪਸ ਲੈ ਲਿਆ ਤੇ ਇਹਨਾਂ ਨੂੰ ਮੁੜ ਭਾਜਪਾ 'ਚ ਸ਼ਾਮਲ ਹੋਣਾ ਪਿਆ। ਭਾਜਪਾ 'ਚ ਸ਼ਾਮਲ ਹੋਣਾ ਪਿਆ ਤੇ ਅੱਜ ਇਹਨਾਂ ਤੇ ਵਿਜੀਲੈਂਸ ਤੇ ਰੇਡ ਕੀਤੀ ਆ, ਜਿਹਦੀ ਕੋਈ ਤੁਕ ਨਹੀਂ ਬਣਦੀ, ਕੋਈ ਤੁਕ ਨਹੀਂ ਬਣਦੀ। ਲੇਕਿਨ ਨੀਲ ਗਰਗ ਹੋਰੀਂ ਦੇ ਸਪੋਕਸਮੈਨ ਨੇ ਆਮ ਆਦਮੀ ਪਾਰਟੀ ਦੇ, ਕਹਿੰਦੇ ਜੀ ਇਹਦੀ ਜਿਹੜੀ ਆ ਲਿੰਕ ਉਹ ਮਜੀਠੀਏ ਨਾਲ ਜੋੜਦੇ। ਭਾਈ ਮਜੀਠੀਆ ਉਹਨਾਂ ਦੀ ਪਾਰਟੀ ਦਾ ਆਗੂ ਸੀਗਾ, ਲਿੰਕ ਤੇ ਜੁੜ ਸਕਦੇ, ਪਰ ਅਸੀਂ ਇਸ ਗੱਲ ਤੋਂ ਵੀ ਇਨਕਾਰ ਨਹੀਂ ਕਰਦੇ
ਜੀ
ਵੀ ਵਪਾਰੀ ਬੰਦਾ ਸੀ, ਕਿਤੇ ਇਨਵੈਸਟਮੈਂਟ ਕੀਤੀ ਹੋ ਸਕਦੀ, ਸਾਹਮਣੇ ਆ ਜਿਹੜੀ ਗੱਲ ਨਿਕਲੂ ਕੋਈ ਗੱਲ। ਲੇਕਿਨ ਇਹ ਪੰਜਾਬ ਸਰਕਾਰ ਦੀ ਜਿਹੜੀ ਪ੍ਰਕਿਰਿਆ ਉਹ ਬਿਲਕੁਲ ਗਲਤ ਆ, ਨਿੰਦਣਯੋਗ ਆ, ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ। ਜੇ ਵਿਜੀਲੈਂਸ ਨੇ ਰੇਡ ਕਰਨਾ ਸੀ ਜਾਂ 10 ਦਿਨ ਖਲੋ ਕੇ ਕਰ ਦਿੰਦੀ ਜਾਂ 10 ਦਿਨ ਪਹਿਲਾਂ ਕਰ ਦਿੰਦੀ, ਕਿਸੇ ਨੂੰ ਕੋਈ ਇਤਰਾਜ਼ ਨਾ ਹੁੰਦਾ। ਇਸ ਕਰਕੇ ਇਹ ਬਦਲਾ ਲੂ ਭਾਵ ਕੀਤੀਆਂ, ਪਰ ਇਹਨਾਂ ਨੂੰ ਇਹ ਵੀ ਸੋਚ ਲੈਣ, ਭਗਵੰਤ ਮਾਨ ਤੇ ਕੇਜਰੀਵਾਲ ਬਕਾਇਦਾ ਤੌਰ ਤੇ ਸੋਚ ਲੈਣ ਵੀ ਜੋ ਕਰ ਰਹੇ ਇਹ ਠੀਕ ਨਹੀਂ ਕਰ ਰਹੇ। 2017 ਦੇ ਵਿੱਚ ਬਕਾਇਦਾ ਤੌਰ ਤੇ ਜਦੋਂ ਇਲੈਕਸ਼ਨ ਅਨਾਉਂਸ ਹੁੰਦੀ ਆ
ਜੀ
ਪੰਜਾਬ ਵਿਧਾਨ ਸਭਾ ਦੀ, ਤੇ ਅਕਾਲੀ ਦਲ ਦੇ ਇੱਕ ਧਾਕੜ, ਅਕਾਲੀ ਦਲ ਦਾ ਇੱਕ ਬਿਲਕੁਲ ਧੱਕੜ ਮੰਤਰੀ ਸੀਗਾ ਜਿਹਦੀ ਸਿਕਿਉਰਿਟੀ ਬੜੀ ਉਹਦੇ ਕੋਲ ਹੈਗੀ ਸੀ, ਤੇ ਸਿਕਿਉਰਿਟੀ ਚੀਰ ਕੇ ਅਗਲੇ ਜਾ ਕੇ ਚਪੇੜਾਂ ਮਾਰਤੀ ਸੀ ਵੀ ਤੂੰ ਗੰਦਾ ਬੰਦਾ। ਇਸ ਕਰਕੇ ਮੇਰਾ ਇਹ ਕਹਿਣ ਤੋਂ ਭਾਵ ਇਹ ਆ ਵੀ ਇਹਨਾਂ ਨੂੰ ਜੇ ਕਿਤੇ ਇਹਨਾਂ ਨੇ ਇਹੋ ਜਿਹੀਆਂ ਬਦਲਾ ਲੂ ਕਾਰਵਾਈਆਂ ਕੀਤੀਆਂ ਤੇ ਫਿਰ ਆਪ ਵੀ ਤਿਆਰ ਰਹਿਣਾ ਚਾਹੀਦਾ ਵੀ ਕੱਲ੍ਹ ਨੂੰ ਸਰਕਾਰ ਬਦਲੀ ਤੇ ਫਿਰ ਇਹਨਾਂ ਵਾਸਤੇ ਵੀ ਪਟਿਆਲਾ ਜੇਲ੍ਹ ਤੇ ਨਾਭਾ ਜੇਲ੍ਹ ਦੇ ਦਰਵਾਜ਼ੇ ਖੁੱਲ੍ਹਣਗੇ, ਦੇਰ ਨਹੀਂ ਲੱਗਣੀ।
ਹੂੰ ਜੀ ਬਿਲਕੁਲ।
ਜੀ।
ਭੱਟੀ ਸਾਹਿਬ, ਬੀਤੇ ਦਿਨੀ ਜੋ ਘਟਨਾ ਵਾਪਰੀ ਉਸ ਤੋਂ ਬਾਅਦ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਸਿੰਘ ਨੂੰ ਐਸਜੀਪੀਸੀ ਨੇ ਕਮੇਟੀ ਚੋਂ ਕੱਢ ਦਿੱਤਾ, ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਜਿਹੜੀ ਉਹਨੇ ਉੱਥੋਂ ਦੇ ਕਰਮਜੀਤ ਸਿੰਘ ਨੇ ਬਕਾਇਦਾ ਤੌਰ ਤੇ ਗੱਲ ਕੀਤੀ ਹੈ ਵੀ ਅਸੀਂ ਜਿਹੜੇ ਵੇਦ ਆ,
ਹੂੰ
ਵੇਦਾਂ ਤੋਂ ਲੈ ਕੇ ਗੁਰੂ ਨਾਨਕ ਸਾਹਿਬ ਦੀ ਬਾਣੀ ਨੂੰ ਜੋੜਨ ਵਾਸਤੇ ਅਸੀਂ ਇੱਕ ਚੇਅਰ ਸਥਾਪਿਤ ਕੀਤੀ ਹੈ ਜਿਹਦਾ ਨਾਂ ਸਿੱਖ ਸਟੱਡੀ ਚੇਅਰ ਰੱਖਿਆ। ਜਦੋਂ ਦੋ ਚੇਅਰਸ ਪਹਿਲਾਂ ਉੱਥੇ ਸਥਾਪਿਤ ਕੀਤੀਆਂ ਜਿਨ੍ਹਾਂ ਤੇ ਸਟੱਡੀ ਹੋ ਰਹੀ ਆ, ਇੱਕ ਗੁਰੂ ਨਾਨਕ ਸਟੱਡੀ ਡਿਪਾਰਟਮੈਂਟ ਤੇ ਇੱਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਇੰਟਰਫੇਥ। ਗੁਰੂ ਨਾਨਕ ਇੰਟਰਫੇਥ ਦੇ ਡਾਕਟਰ ਅਮਰਜੀਤ ਸਿੰਘ ਚੇਅਰ ਦੇ ਜਿਹੜੇ ਸੀ ਡਾਇਰੈਕਟਰ ਸੀ ਜਾਂ ਮੁਖੀ ਸਨ, ਉਹਨਾਂ ਕੰਮ ਵੀ ਕੀਤਾ, ਨਹੀਂ ਕੰਮ ਕੀਤਾ ਉਹਨਾਂ ਨੇ। ਲੇਕਿਨ ਕਰਮਜੀਤ ਸਿੰਘ, ਡਾਕਟਰ ਅਮਰਜੀਤ ਸਿੰਘ ਤੇ ਡਾਕਟਰ ਇੰਦਰਜੀਤ ਸਿੰਘ ਗੋਗੋਆਣੀ, ਇਹ ਤਿੰਨਾਂ ਦੀ ਤਿੱਕੜੀ ਹੈ। ਜੇ ਕਿਤੇ ਉਹਨਾਂ ਨੇ ਇੰਨੀ ਗੱਲ ਕਹਿਤੀ ਜਾ ਕੇ ਕਰਮਜੀਤ ਸਿੰਘ ਨੇ ਭਾਗਵਤ ਆਰਐਸ ਦੇ ਮੁਖੀ ਦੇ ਸਾਹਮਣੇ ਵੀ ਅਸੀਂ ਵੇਦਾਂ ਨੂੰ ਤੇ ਗੁਰੂ ਸਾਹਿਬ ਦੀ ਗੁਰਬਾਣੀ ਨੂੰ ਜੋੜ ਰਹੇ ਹਾਂ, ਵੇਦਾਂ ਦੇ ਵਿੱਚ ਤੇ ਬਹੁਤ ਸਾਰੇ ਕਰਮਕਾਂਡ ਜਿਨ੍ਹਾਂ ਦੀ ਗੁਰੂ ਨਾਨਕ ਸਾਹਿਬ ਨੇ ਖੰਡਨ ਕੀਤਾ, ਤੇ ਫਿਰ ਤੁਸੀਂ ਕਿਵੇਂ ਜੋੜਦੇ ਹੋ ਉਹਨਾਂ ਨੂੰ?
ਜੀ।
ਚਲੋ ਮੰਨ ਲਿਆ ਸੀ, ਉਹਨਾਂ ਨੂੰ ਇਸ ਕਰਕੇ ਇਸ ਕਮੇਟੀ ਚੋਂ ਕੱਢ ਦਿੱਤਾ ਗਿਆ, ਜਿਹੜੀ ਅਕਾਲ ਤਖਤ ਦੇ ਜਥੇਦਾਰ ਦੇ ਵਿਧਾਨ ਬਣਾਉਣ ਦੀ ਕਮੇਟੀ ਬਣਾਈ ਗਈ ਸੀ ਨਾ, ਉਸ ਕਮੇਟੀ ਸ਼ਾਮਲ ਕੀਤਾ। ਉਹ 'ਚੋਂ ਐਸਜੀਪੀਸੀ ਨੇ ਕੱਢਤਾ, ਨਾ ਅੱਗਾ ਵੇਖਿਆ ਨਾ ਪਿੱਛਾ ਵੇਖਿਆ, ਉਹ ਵੀ ਉੱਥੇ ਵੀ ਸਭ ਅਮਲੀ ਬੈਠੇ। ਅਗਲੀ ਗੱਲ ਕਰਦੇ ਹਾਂ। ਹੁਣ ਜਿਹੜਾ ਅਮਰਜੀਤ ਸਿੰਘ ਆ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਇੰਟਰਫੇਥ ਸਟੱਡੀ ਤੋਂ ਜਿਹੜੇ ਰਿਟਾਇਰ ਹੋ ਗਏ ਸੀ ਤੇ ਇਹਨਾਂ ਨੂੰ ਹੁਣ ਜੇ ਨਵੀਂ ਚੇਅਰ ਸਥਾਪਿਤ ਕੀਤੀ ਹੈ, ਉਹਦਾ ਫੇਰ ਮੁਖੀ ਲਗਾ ਦਿੱਤਾ ਗਿਆ। ਇਹ ਚੇਅਰ ਸਥਾਪਿਤ ਕਿਵੇਂ ਕੀਤੀ ਗਈ? ਇੱਕ USA ਦੇ ਵਿੱਚ, ਅਮਰੀਕਾ ਦੇ ਵਿੱਚ ਜਸਪ੍ਰੀਤ ਸਿੰਘ ਸਾਡੇ ਹੈਗੇ ਨੇ ਅਟਾਰਨੀ ਇਮੀਗ੍ਰੇਸ਼ਨ, ਉਹਨਾਂ ਨੇ ਕੰਮ ਕੀਤਾ, ਬਹੁਤ ਸਾਰੇ ਜਿਹੜੇ ਲੜਕੇ ਉੱਥੋਂ ਡੀਪੋਰਟ ਹੋਣੇ ਨੇ ਬਚਾਇਆ ਉਹਨਾਂ, ਚਲੋ ਚੰਗੀ ਗੱਲ ਬਚਾਇਆ, ਮਾੜੀ ਗੱਲ ਕੋਈ ਨਹੀਂ। ਲੇਕਿਨ ਇਹ ਜਸਟਿਸ ਸੇਵਾ ਸਿੰਘ ਦੇ ਬੇਟੇ ਨੇ ਜਸਪ੍ਰੀਤ ਸਿੰਘ, ਇਹ ਇੱਥੇ ਆਏ ਤੇ ਇਹਨਾਂ ਨੇ ਯੂਨੀਵਰਸਿਟੀ ਨੂੰ ਕਿਹਾ ਵੀ ਤੁਸੀਂ ਸਿੱਖ ਸਟੱਡੀ ਚੇਅਰ ਸਥਾਪਿਤ ਕਰੋ ਤੇ ਮੈਂ ਤੁਹਾਨੂੰ 10 ਕਰੋੜ ਰੁਪਇਆ ਦੇਊਂਗਾ ਜੀ, ਜੋ 3 ਕਰੋੜ ਹੁਣ ਆ ਚੁੱਕਾ ਵਾ, ਬਾਕੀ 7 ਕਰੋੜ ਹੋਣਾ। ਹੁਣ ਜੇ ਕਰਮਜੀਤ ਸਿੰਘ ਤੇ ਇਹ ਦੋਸ਼ ਲੱਗਦਾ ਵੀ ਉਹ ਭਾਜਪਾ ਦਾ ਬੰਦਾ, ਉਹ ਆਰਐਸਐਸ ਦਾ ਬੰਦਾ ਵਾ, ਆਰਐਸਐਸ ਦੇ ਇਸ਼ਾਰਿਆਂ ਤੇ ਕੰਮ ਕਰਦਾ ਵਾ, ਤੇ ਫਿਰ ਡਾਕਟਰ ਅਮਰਜੀਤ ਸਿੰਘ ਤੇ ਡਾਕਟਰ ਇੰਦਰਜੀਤ ਸਿੰਘ ਤੇ ਕਿਉਂ ਨਹੀਂ ਲੱਗ ਸਕਦੇ? ਇਹ ਦੋਵੇਂ ਵਿਅਕਤੀ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਦੇ ਜਥੇਦਾਰ ਦੀਆਂ ਅੱਖਾਂ ਦੇ ਤਾਰੇ ਨੇ। ਕੋਈ ਵੀ ਕਮੇਟੀ ਸ਼੍ਰੋਮਣੀ ਕਮੇਟੀ ਦੀ ਬਣੇ, ਅਕਾਲ ਤਖਤ ਦੀ ਬਣੇ, ਇਹ ਦੋ ਬੰਦੇ ਸ਼ਾਮਲ ਹੁੰਦੇ। ਕੀ ਗੱਲ, ਪੰਜਾਬ ਦੇ ਵਿੱਚ ਹੋਰ ਵਿਦਵਾਨ ਮਰ ਗਏ ਸਾਰੇ? ਕੋਈ ਵਿਦਵਾਨ ਨਹੀਂ ਹੈਗਾ। ਇਸ ਕਰਕੇ ਅਸੀਂ ਇਹਨਾਂ ਹੱਕ 'ਚ ਨਹੀਂ, ਤੁਸੀਂ ਨਾ ਪਾਓ, ਪਾਓ ਇਹਨਾਂ ਨੂੰ, ਲੇਕਿਨ ਇਹਨਾਂ ਨਾਲ ਉਹ ਲੋਕ ਵੀ ਸ਼ਾਮਲ ਕਰੋ ਜਿਹੜੇ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਹੋ।
ਜੀ।
ਹੁਣ ਇਹ ਦੋ ਵਿਅਕਤੀ ਜਿਹੜੇ ਨੇ, ਇਹ ਕਰਮਜੀਤ ਸਿੰਘ ਨੂੰ ਇੱਥੋਂ ਤੱਕ, ਇੱਕ ਇਹਨਾਂ ਦਾ ਹੈਗਾ ਮੇਰੇ ਖਿਆਲ ਸ਼ਾਇਦ ਨਾਂ ਉਹਦਾ ਹੈਗਾ ਸੀਗਾ ਹਰਇਕਬਾਲ ਸਿੰਘ, OSD ਹੈ। ਇਹ OSD ਰੋਜ਼ ਜਾ ਕੇ ਦਰਬਾਰ ਸਾਹਿਬ ਜਾ ਕੇ ਉੱਥੇ ਪੜ੍ਹਦਾ, ਸਵਈਏ ਪੜ੍ਹਦਾ ਸਵੇਰੇ ਜੋ ਪ੍ਰਕਾਸ਼ ਹੁੰਦਾ ਵਾ। ਤੇ ਇਹਦੀ ਸਿਫਾਰਿਸ਼ ਦੇ ਉੱਤੇ ਉੱਥੇ ਸਾਡੇ ਕਰਮਜੀਤ ਸਿੰਘ ਵਾਈਸ ਚਾਂਸਲਰ ਨੂੰ ਸਪੈਸ਼ਲ ਜਗ੍ਹਾ ਦਿੱਤੀ ਜਾਂਦੀ ਅੰਦਰ ਬੈਠਣ ਦੀ, ਸਪੈਸ਼ਲ ਜਗ੍ਹਾ। ਜਦੋਂ ਹੁਣ ਰੌਲਾ ਪਿਆ 2 ਦਿਨ ਤੋਂ ਬਾਅਦ ਤੇ ਵੇਖਿਆ ਨਹੀਂ ਮੈਂ ਉੱਥੇ ਹੈਗੇ ਕਿ ਨਹੀਂ ਹੈਗੇ। ਮਤਲਬ ਉੱਥੇ ਵੀ VIP treatment ਇਹਨਾਂ ਵਾਸਤੇ ਜਿਨ੍ਹਾਂ ਤੇ ਦੋਸ਼ ਲੱਗਾ ਵੀ ਉਹ ਆਰਐਸਐਸ ਦੇ ਚੇਲੇ। ਜੇ ਉਹਨਾਂ ਲੋਕਾਂ ਨੂੰ VVI treatment ਮਿਲਦਾ ਹੋਵੇ ਦਰਬਾਰ ਸਾਹਿਬ ਦੇ ਜਾਂ ਸ਼੍ਰੋਮਣੀ ਕਮੇਟੀ, ਤੇ ਫਿਰ ਮੈਂ ਸੋਚਦਾ ਰੱਬ ਹੀ ਰਾਖਾ ਸਾਡਾ।
ਜੀ।
2011 ਦੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 30 ਟਿਕਟਾਂ ਰੱਖੀਆਂ ਸੀ ਸੰਤ ਸਮਾਜ ਵਾਸਤੇ। ਉਸ ਸੰਤ ਸਮਾਜ ਵਾਸਤੇ ਜਿਹੜੇ ਨਾਗਪੁਰ ਜਾ ਕੇ ਹਾਜ਼ਰੀਆਂ ਭਰਦੇ ਨੇ, ਜਿਹੜੇ ਉਹਨਾਂ ਦੀ ਵਿਚਾਰਧਾਰਾ ਨੂੰ ਲਾਗੂ ਕਰਦੇ ਨੇ।
ਉਹਨਾਂ ਨੂੰ ਟਿਕਟਾਂ ਦਿੱਤੀਆਂ ਸੀ, ਉਹਨਾਂ ਗਾਂਹ ਕਿਹਨੂੰ ਦਿੱਤੀਆਂ? ਆਪਣੇ ਚੇਲਿਆਂ ਬਣ ਕੇ ਦਿੱਤੀਆਂ ਨਾ। ਚੇਲੇ ਬਣ ਕੇ ਜੇ ਜਿੱਤ ਕੇ ਆਏ ਤੇ ਫਿਰ ਆਟੋਮੈਟਿਕਲੀ ਸ਼ਮੂਲੀਅਤ ਤੇ ਐਸਜੀਪੀਸੀ ਤੋਂ ਦੀ ਹੋ ਗਈ ਆਰਐਸ ਦੀ।
ਜੀ।
ਇਸ ਕਰਕੇ ਇੱਥੇ ਸਭ ਅੱਛਾ ਨਹੀਂ ਚੱਲਦਾ। ਸ਼੍ਰੋਮਣੀ ਕਮੇਟੀ ਦੇ ਵਿੱਚ ਹੀ ਬਹੁਤਾ ਕੁਝ ਹੈ ਨਹੀਂ, ਨਾ ਤਾਂ ਉਹਨਾਂ ਨੂੰ ਕੋਈ ਵਿਦਵਾਨਾਂ ਦੀ ਕੋਈ ਟੀਮ ਆ, ਨਾ ਕੋਈ ਸਿਆਣਾ ਬੰਦਾ। ਸ਼੍ਰੋਮਣੀ ਕਮੇਟੀ ਦੇ ਸੈਕਟਰੀ ਦੀ ਜਿਹੜੀ ਆ ਕੁਆਲੀਫਿਕੇਸ਼ਨ ਘੱਟੋ ਘੱਟ ਡਬਲ ਐਮਏ ਆ। ਇੱਥੇ 10-10 ਪੜ੍ਹੇ ਸੈਕਟਰੀ ਲੱਗੇ। ਮਨਜੀਤ ਸਿੰਘ ਕਲਕੱਤਾ ਲੈ ਲਓ, ਹਰਿੰਦਰ ਸਿੰਘ ਖਾਲਸਾ ਲੈ ਲਓ, ਬਚਨ ਲੈ ਲਓ, ਇਹ ਬੰਦੇ ਪੜ੍ਹੇ ਲਿਖੇ ਬੰਦੇ ਸੀਗੇ। ਮਨਜੀਤ ਸਿੰਘ ਕਲਕੱਤੇ ਬਾਰੇ ਤੇ ਇੰਨੀ ਮਸ਼ਹੂਰੀ ਹੁੰਦੀ ਸੀ ਵੀ ਆਪਣੇ ਦਫ਼ਤਰ 'ਚ ਬੈਠਾ, ਉਦੋਂ ਐਸਟੀਡੀ ਨਹੀਂ ਸੀ ਹੁੰਦੀ, ਕਾਲ ਬੁੱਕ ਕਰਾਉਣੀ ਪੈਂਦੀ ਸੀ। ਸਧਾਰਨ ਕਾਲ ਬੁੱਕ ਕਰਾਓਗੇ 5 ਰੁਪਈਏ, ਅਰਜੈਂਟ ਕਾਲ ਬੁੱਕ ਕਰਾਓਗੇ 10 ਰੁਪਈਏ, ਤੇ ਜੇ ਲਾਈਟਨਿੰਗ ਕਾਲ ਬੁੱਕ ਕਰਾਓਗੇ ਤੇ 20 ਰੁਪਈਏ। ਇੱਕ ਕਾਲ ਦੇ 3 ਮਿੰਟ ਦੇ ਹੁੰਦੇ ਸੀਗੇ। ਤੇ ਮਨਜੀਤ ਸਿੰਘ ਕਲਕੱਤਾ ਆਪਣੇ ਬੈਠਾ ਬੈਠਾ ਦਫ਼ਤਰ ਦੇ ਵਿੱਚ ਲਾਈਟਨਿੰਗ ਕਾਲ ਬੁੱਕ ਕਰਾ ਕੇ ਹੋਮ ਸੈਕਟਰੀ ਆਫ ਇੰਡੀਆ ਨਾਲ ਗੱਲ ਕਰਨ ਦੀ ਆਪਣੀ ਸਮਰੱਥਾ ਰੱਖਦਾ ਸੀ। ਤੇ ਅੱਜ ਦੇ ਤੁਸੀਂ ਇੰਨੀ ਗੱਲ ਕਹਿ ਦਿਓ, ਜਿਹੜੇ ਸਕੱਤਰ ਬੈਠੇ ਨੇ, ਜੇ ਡੀਸੀ ਨਾਲ ਗੱਲ ਕਰ ਜਾਣ, ਜੋ ਮਰਜ਼ੀ ਆਖਿਓ ਤੁਸੀਂ। ਤੇ ਜਿਹੜੀ ਸੰਸਥਾ ਦਾ ਇਹ ਹਾਲ ਹੋਵੇ, ਉੱਥੇ ਕਿਵੇਂ ਪਤਾ ਕੀਤਾ ਜਾ ਸਕਦਾ ਵੀ ਇੱਥੇ ਆਰਐਸ ਦਾ ਕੌਣ ਹੈ ਤੇ ਗੁਰੂ ਕੰਧ ਤੇ ਗੁਰੂ ਪੰਥ ਨੂੰ ਸਮਰਪਿਤ ਕੌਣ ਹੈ? ਜੀ।
ਜੀ। ਭੱਟੀ ਸਾਹਿਬ, ਬਿਕਰਮ ਸਿੰਘ ਮਜੀਠੀਆ ਦੀ ਅੱਜ ਨਿਆਂਇਕ ਹਿਰਾਸਤ ਖਤਮ ਹੋ ਗਈ, ਵੀਡੀਓ ਕਾਨਫਰੰਸ ਦਾ ਇਹਨਾਂ ਦੀ ਪੇਸ਼ੀ ਹੋਈ ਹੈ, ਕੀ ਕੁਝ ਹੋਇਆ ਪੇਸ਼ੀ ਦੇ ਦੌਰਾਨ?
ਪਹਿਲੀ ਗੱਲ ਤੇ ਇਹ ਆ ਵੀ ਆਪਾਂ ਕੱਲ੍ਹ ਵੀ ਇਹ ਗੱਲ ਕਹੀ ਸੀ ਵੀ ਬਿਕਰਮ ਸਿੰਘ ਮਜੀਠੀਆ ਦੀ ਨਿਆਂਇਕ ਹਿਰਾਸਤ ਵਾਧਾ ਕੀਤਾ ਜਾਊ। ਉਹਦਾ ਕਾਰਨ ਹੈ ਜਿਹੜੇ ਨਿਯਮ ਤੇ ਪ੍ਰੋਟੋਕਾਲ ਇਹ ਦੱਸਦਾ ਵੀ ਤੁਸੀਂ 14 ਦਿਨ ਤੋਂ ਵੱਧ ਕਿਸੇ ਵੀ ਵਿਅਕਤੀ ਨੂੰ ਜੇਲ੍ਹ 'ਚ ਨਹੀਂ ਰੱਖ ਸਕਦੇ।
ਜੀ।
14 ਦਿਨ ਬਾਅਦ ਤੁਹਾਨੂੰ ਉਹਨੂੰ ਅਦਾਲਤ 'ਚ ਪੇਸ਼ ਕਰਨਾ ਪਊ। ਅਦਾਲਤ 'ਚ ਪੇਸ਼ ਕਰਕੇ ਜਾਂ ਤਾਂ ਉਹਨੂੰ ਬੇਲ ਮਿਲ ਜੂ, ਜੇ ਬੇਲ ਨਹੀਂ ਮਿਲਦੀ ਤਾਂ ਉਹਦੀ ਨਿਆਂਇਕ ਹਿਰਾਸਤ 14 ਦਿਨ ਦੀ ਹੋਰ ਵੱਧ ਜੂ। ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਇਹਨੇ ਆਪਣੀ ਇੱਕ ਬੇਲ ਐਪਲੀਕੇਸ਼ਨ ਲਾਈ ਸੀ, ਉੱਤੇ ਸੁਣਵਾਈ ਨਹੀਂ ਹੋ ਸਕੀ ਸੀ, ਬਹਿਸ ਜ਼ਰੂਰ ਹੋ ਗਈ ਸੀਗੀ। ਉਹਨਾਂ ਪਹਿਲਾਂ 2 ਤਰੀਕ ਪਾਤੀ ਤੇ ਹੁਣ ਉਹਦੇ ਤੇ ਅਗਲੀ ਸੁਣਵਾਈ 6 ਤਰੀਕ ਪਾਤੀ। ਇਸੇ ਤਰ੍ਹਾਂ ਇਹਨਾਂ ਦੀ ਬੈਰਕ ਬਦਲਣ ਦੀ ਗੱਲ ਸੀ, ਬੈਰਕ ਦੇ ਵਿੱਚ ਬਦਲਣ ਦੀ ਉਹਨਾਂ ਨੇ 5 ਤਰੀਕ ਪਾਤੀ। 5 ਨੂੰ ਫਿਰ ਸੁਣਵਾਈ ਕਰਾਂਗੇ। ਤੇ ਜਿੱਥੋਂ ਤੱਕ ਮੈਨੂੰ ਉਮੀਦ ਹੈ ਵੀ ਅਜੇ ਤੱਕ ਨਾ ਬੇਲ ਦੇ ਉੱਤੇ ਨਾ ਬੈਰਕ ਦੇ ਉੱਤੇ 25 ਅਗਸਤ ਤੱਕ ਕਿਸੇ ਪ੍ਰਕਾਰ ਦੀ ਕੋਈ ਸੁਣਵਾਈ ਨਹੀਂ ਹੋਈ। ਉਹਦਾ ਕਾਰਨ, 25 ਅਗਸਤ ਤੋਂ ਪਹਿਲਾਂ ਪਹਿਲਾਂ ਜਿਹੜੇ ਇਹ ਡੀਏ ਦਾ ਕੇਸ ਇਹਨਾਂ ਦਾ ਹੈਗਾ ਵਾ, ਡਿਸਅਪਰੋਪਰੀਏਟ ਐਸੈਟਸ ਦਾ, ਆਪਣੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ, ਉਸ ਕੇਸ ਦਾ ਵਿਜੀਲੈਂਸ ਨੇ ਚਲਾਨ ਪੇਸ਼ ਕਰਨਾ। ਇਹ ਚਲਾਨ ਪੇਸ਼ ਕਰਦੇ ਕਿ ਨਹੀਂ ਕਰਦੇ? ਜੇ ਇਹਨਾਂ ਚਲਾਨ ਨਾ ਪੇਸ਼ ਕੀਤਾ ਤੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਉਸੇ ਵੇਲੇ ਜਾ ਕੇ ਹੁੜਦੰਗ ਮਚਾ ਦੇਣਗੇ ਅਦਾਲਤ ਵਿੱਚ, ਲਓ ਜੀ ਜ਼ਬਾਨ ਦੇ ਵਿੱਚ ਚਲਾਨ ਨਹੀਂ ਪੇਸ਼ ਕਰ ਸਕਦੇ 60 ਦਿਨਾਂ 'ਚ, ਫਿਰ ਉਹ ਫਿਰ ਜ਼ਮਾਨਤ ਦਾ ਹੱਕਦਾਰ ਬਣ ਜਾਂਦਾ।
ਜੀ। ਹੂੰ।
ਜੇ ਉਹਨਾਂ ਚਲਾਨ ਪੇਸ਼ ਕਰ ਦਿੱਤਾ ਤੇ ਫਿਰ ਚਲਾਨ ਦੀ ਬਕਾਇਦਾ ਤੌਰ ਤੇ ਬਹਿਸ ਹੋਊਗੀ ਵੀ ਇਹ 'ਚ ਕਿਹੜੀ ਗੱਲ ਸੱਚੀ ਤੇ ਕਿਹੜੀ ਝੂਠੀ, ਫਿਰ ਕੋਰਟ ਫੈਸਲਾ ਕਰੇਗੀ ਵੀ ਜ਼ਮਾਨਤ ਦੇਣੀ ਕਿ ਨਹੀਂ ਦੇਣੀ।
ਜੀ।
ਇਸ ਕਰਕੇ ਉਮੀਦ ਆ ਵੀ 25 ਤੱਕ ਸ਼ਾਇਦ ਇਹਦੇ ਤੇ ਕੋਈ ਫੈਸਲਾ ਨਾ ਹੋਵੇ, ਲੇਕਿਨ ਇਹ ਆ ਵੀ 25 ਤੱਕ ਜੇ ਚਲਾਨ ਪੇਸ਼ ਕਰਤਾ ਤੇ ਫਿਰ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ। ਜਿਸ ਤਰੀਕੇ ਆਪਾਂ ਰਣਜੀਤ ਗਿੱਲ ਦੀ ਗੱਲ ਕੀਤੀ ਸੀ, ਉਹਦੀ ਮੈਂ ਕਰੜੇ ਸ਼ਬਦਾਂ 'ਚ ਆਪਣੇ ਤੌਰ ਤੇ ਨਿੰਦਾ ਕਰਦਾ,
ਹੂੰ।
ਪਰ ਹੋ ਸਕਦਾ ਉਹਨੇ ਕੋਈ ਉਧਾਰੇ ਧੂਰੇ ਪੈਸੇ ਦਿੱਤੇ ਹੋਣ, ਲੇਕਿਨ ਮੈਨੂੰ ਇਹ ਲੱਗਦਾ ਵੀ ਇਹੋ ਜਿਹੇ ਬੰਦੇ ਜਿਹੜੇ ਨੇ ਉਹ ਡਰੱਗ ਦੇ ਧੰਦੇ ਸ਼ਾਮਲ ਨਹੀਂ ਹੁੰਦੇ। 2 ਨੰਬਰ ਦੇ ਕੰਮ ਕਰਦੇ, 1 ਨੰਬਰ 'ਚ ਨਬਦੀ ਚੱਲਣ ਡਿਆ।
ਜੀ। ਹੂੰ।
ਮਜੀਠੀਆ ਤੇ ਸੀ ਇੱਕ ਮਹਾਂ ਬੇਵਕੂਫ ਸੀ ਬੰਦਾ ਵੀ ਤੈਨੂੰ 1 ਨੰਬਰ 'ਚ ਇੰਨਾ ਕੁਝ ਮਿਲਦਾ, ਤੂੰ 2 ਨੰਬਰ ਦੇ ਧੰਦੇ ਕਿਉਂ ਕਰਦਾ, ਉਹਨਾਂ ਦੀ ਪੁਸ਼ਤ ਪਨਾਹੀ ਕਿਉਂ ਕਰਦਾ, ਉਹ 'ਚ ਮਾਰ ਖਾ ਗਿਆ।
ਜੀ।
ਇਸ ਕਰਕੇ ਬਿਕਰਮ ਸਿੰਘ ਮਜੀਠੀਆ ਨੂੰ ਉਮੀਦ ਆ ਵੀ 25 ਅਗਸਤ ਤੱਕ ਕਿਸੇ ਪ੍ਰਕਾਰ ਦੀ ਕੋਈ ਰਾਹਤ ਮਿਲਣ ਦੀ ਆਸ ਨਹੀਂ।
ਜੀ। ਬਿਕਰਮ ਸਿੰਘ ਮਜੀਠੀਆ ਲਗਾਤਾਰ ਜਾਂਦੇ ਨੇ ਤਾਂ ਨੇ ਉਹਨਾਂ ਨੂੰ ਇੱਕ ਆਸ ਹੁੰਦੀ ਹੈ ਕਿ ਹੁਣ ਕੁਝ ਹੋਵੇਗਾ, ਪਰ ਸੁਣਵਾਈ ਜਿਹੜੀ ਨੇ ਉਹ ਟਲ ਜਾਂਦੀ ਹੈ। ਦੇਖਦੇ ਹਾਂ ਹੁਣ 5 ਅਗਸਤ ਨੂੰ ਵੀ ਕੀ ਬੈਰਕ ਬਦਲਣ ਨੂੰ ਲੈ ਕੇ ਹੋਰ ਕੀ ਕੁਝ ਬੋਲਦੀ ਹੈ ਅਦਾਲਤ। ਪਰ ਸਾਹਿਬ, ਇੱਕ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਐਸਜੀਪੀਸੀ ਨੂੰ ਚਿੱਠੀ ਲਿਖੀ ਗਈ ਹੈ ਕਿ ਜੋ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਸਮਾਗਮ ਕਰਨਾ ਹੈ, ਉਹ ਆਪਾਂ ਇਕੱਠੇ ਕਰਦੇ ਹਾਂ। ਕੀ ਲੱਗਦਾ ਹੈ ਕਿ ਐਸਜੀਪੀਸੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਸ ਮੰਗ ਨੂੰ ਮੰਨੇਗੀ?
ਜਿੱਥੋਂ ਤੱਕ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹ ਕਹੇਗੀ ਸ਼੍ਰੋਮਣੀ ਕਮੇਟੀ ਸਾਡੇ ਪ੍ਰੋਗਰਾਮ ਸ਼ਮੂਲੀਅਤ ਕਰੇ ਜੀ ਆਇਆਂ ਨੂੰ, ਪਰ ਇਹ ਸ਼ਮੂਲੀਅਤ ਨਹੀਂ ਕਰਨੀ। ਇਹ ਕਹਿਣਗੇ ਜੀ ਸੁਪਰੀਮੇਸੀ ਸਾਡੀ ਹੋਵੇ ਉੱਥੇ।
ਹੂੰ।
ਉਹ ਕਹਿਣਗੇ ਨਹੀਂ, ਦਿੱਲੀ ਕਮੇਟੀ ਕਰ ਰਹੀ ਹੈ ਤੇ ਦਿੱਲੀ ਕਮੇਟੀ ਦਾ ਪ੍ਰਬੰਧ ਹੋਊਗਾ।
ਜੀ।
ਇਹਨਾਂ ਪ੍ਰਬੰਧ ਤੋਂ ਲੜੀ ਜਾਣਾ, ਹੋਰ ਕੁਝ ਨਹੀਂ ਕਰਨਾ ਇਹਨਾਂ ਨੇ। ਅੱਜ ਦਿੱਲੀ ਕਮੇਟੀ ਤੇ ਬੀਜੇਪੀ ਦਾ ਕਬਜ਼ਾ ਵਾ, ਬੀਜੇਪੀ ਦੇ ਨੁਮਾਇੰਦੇ ਨੇ ਜਿਹੜੇ ਉੱਥੇ ਅੰਦਰ ਬੈਠੇ ਨੇ, ਅਹੁਦੇਦਾਰ ਨੇ ਉਹਦੇ ਜਿਹੜੇ ਅੰਦਰ ਬੈਠੇ ਨੇ।
ਹੂੰ।
ਇਸ ਕਰਕੇ ਇਹਨਾਂ ਦੀ ਬੀਜੇਪੀ ਨਾਲ ਬਣਦੀ ਨਹੀਂ ਤੇ ਮੈਨੂੰ ਨਹੀਂ ਉਮੀਦ ਵੀ ਸ਼੍ਰੋਮਣੀ ਕਮੇਟੀ ਉਹਨਾਂ ਦੇ ਸਮਾਗਮ ਦੀ ਸ਼ਮੂਲੀਅਤ ਕਰੇ। ਨਹੀਂ ਤੇ ਇਸ ਤੋਂ ਪਹਿਲਾਂ ਜਦੋਂ ਵੀ ਕਿਤੇ ਬੀਜੇਪੀ ਦੀ ਦਿੱਲੀ ਕਮੇਟੀ ਤੇ ਬਾਦਲਾਂ ਦਾ ਕਬਜ਼ਾ ਹੁੰਦਾ ਸੀ ਤੇ ਇਹ ਸਮਾਗਮ ਵਾਕਿਆ ਹੀ ਅਕਾਲੀ ਦਲ ਬਾਦਲ ਮਨਾਉਂਦਾ ਹੁੰਦਾ ਸੀ। ਸ਼੍ਰੋਮਣੀ ਕਮੇਟੀ ਦੀ ਸੁਪਰੀਮੇਸੀ ਹੁੰਦੀ ਸੀ ਉੱਥੇ।
ਲੇਕਿਨ ਇਸ ਵਾਰੀ ਉਹਨਾਂ ਸੱਦਾ ਦਿੱਤਾ, ਜਾਣਾ ਚਾਹੀਦਾ ਵਾ, ਪਰ ਮੈਨੂੰ ਉਮੀਦ ਨਹੀਂ ਜਾਣ ਕਿ ਸਭ ਹਉਮੈ ਦੇ ਮਾਰੇ ਹੋਏ ਨੇ। ਇਸ ਕਰਕੇ ਉਹ ਆਪਣੇ ਲੈਵਲ ਤੇ ਮਨਾਉਣਗੇ, ਇਹ ਆਪਣੇ ਲੈਵਲ ਤੇ ਮਨਾਉਣਗੇ। ਜਿੱਦਾਂ ਦਾ ਸੱਦਾ ਉਹਨਾਂ ਭੇਜਿਆ ਉਦਾਂ ਦਾ ਉਹ ਆਉਣਗੇ। ਇਹ ਸੱਦਾ ਭੇਜਣਗੇ ਤੇ ਹਰਮੀਤ ਸਿੰਘ ਕਾਲਕਾ ਆਏਗਾ। ਉਹ ਕਹਿੰਦਾ ਮੈਨੂੰ ਸੁਪਰਮੇਸੀ ਲੋੜ ਨਹੀਂ ਹੈਗੀ, ਬਸ ਠੀਕ ਮੈਂ।
ਹੂੰ।
ਲੇਕਿਨ ਇੱਥੇ ਹਰਜਿੰਦਰ ਸਿੰਘ ਧਾਮੀ ਤੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਹਉਮੈ ਉਹ ਖੜੀ ਹੋ ਜਾਏਗੀ। ਹਮ ਤੋਂ ਬੜੇ ਹੋਤੇ ਜੀ, ਹਮ ਕਿਉਂ ਜਾਏ ਜੀ।
ਜੀ ਬਿਲਕੁਲ, 350 ਸਾਲਾਂ ਸ਼ਹੀਦੀ ਸ਼ਤਾਬਦੀ ਦੇ ਸਮਾਗਮਾਂ ਨੂੰ ਲੈ ਕੇ ਤੇ ਲਗਾਤਾਰ ਜੋ ਚਰਚਾਵਾਂ ਚੱਲ ਰਹੀਆਂ ਨੇ, ਜੋ ਆਪਸ 'ਚ ਵਿਵਾਦ ਵੀ ਚੱਲ ਰਹੇ ਨੇ, ਦੇਖਦੇ ਹਾਂ ਕਿ ਕੀ ਹੁੰਦਾ, ਸਮਾਗਮ ਕਿਸ ਤਰੀਕੇ ਨਾਲ ਮੰਨਦੇ ਨੇ, ਕਿਉਂਕਿ ਸਰਕਾਰ ਵੀ ਵੱਖਰਾ ਮਨਾਉਣ ਨੂੰ ਕਹਿੰਦੀ ਹੈ ਤੇ ਐਸਜੀਪੀਸੀ ਵਿਰੋਧ ਕਰ ਰਹੀ ਹੈ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਸ਼ੁਕਰੀਆ ਜੀ, ਸ਼ੁਕਰੀਆ।